Professor Punjabi channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਕਹਾਣੀ ਗੁਰਦਿਆਲ ਸਿੰਘ ਜੀ ਦੀ ਲਿਖੀ ਹੋਈ, ਹਾਰ ਗਿਆ ਰਤਨੇ। ਰਤਨੇ ਦਾ ਪੁੱਤਰ ਸਵੇਰੇ ਚੰਗਾ ਭਲਾ ਮੰਡੀ ਗਿਆ ਸੀ, ਪਰ ਦੁਪਹਿਰ ਵੇਲੇ ਉਹ ਹਸਪਤਾਲੋਂ ਉਸ ਦੀ ਲਾਸ਼ ਚੁੱਕ ਕੇ ਲਿਆਏ ਸਨ। ਡਾਕਟਰ, ਠੇਕੇਦਾਰ ਤੇ ਸਰਦਾਰਾਂ ਨੇ ਉਹਨਾਂ ਨੂੰ ਪਹਿਲਾਂ ਡਰਾਇਆ ਤੇ ਫਿਰ 200 ਰੁਪਏ ਦੇ ਕੇ ਸਮਝੌਤਾ ਕਰ ਲਿਆ। ਉਹ ਸ਼ਰਾਬੀ ਹੋਇਆ ਸਰਦਾਰਾਂ ਦੀ ਜੀਪ ਹੇਠ ਆ ਗਿਆ ਸੀ। ਦੁਰਘਟਨਾ ਪਿੱਛੋਂ ਲਾਸ਼ ਨੂੰ ਟਿੱਬੀ ਵਿਖੇ ਡੇਰੇ 'ਤੇ ਲਿਆਉਣ ਤੱਕ ਦਾ ਸਾਰਾ ਕੰਮ ਕੁੱਲ ਇੱਕ ਪਹਿਰ ਵਿੱਚ ਹੀ ਮੁਕਾ ਲਿਆ ਗਿਆ। ਅੱਧੇ ਪਹਿਰ ਮਗਰੋਂ ਜਦੋਂ ਉਹ ਲਾਂਬੂ ਲਾ ਕੇ ਆਏ ਤਾਂ ਉਹਨਾਂ ਤੀਵੀਆਂ ਨੂੰ ਕੁਝ ਚਿਰ ਹੀ ਰੋਣ ਦਿੱਤਾ ਅਤੇ ਆਪ ਇੱਕ ਪਾਸੇ ਬਹਿ ਕੇ ਉੱਥੋਂ ਤੁਰਨ ਦੀਆਂ ਸਲਾਹਾਂ ਕਰਨ ਲੱਗੇ। ਮਾਂਡੇ ਦੇ ਅਸਤ ਚੁੱਕ ਕੇ ਜਾਣ ਦੀ ਗੱਲ ਕੀਤੀ ਤਾਂ ਬਾਬੇ ਧੀਦੋ ਨੇ ਤਲਖ਼ੀ ਨਾਲ ਉਹਨਾਂ ਦੀ ਸਲਾਹ ਨੂੰ ਰੱਦ ਕਰਦਿਆਂ ਕਿਹਾ ਕਿ ਉਹ ਪਰਸੋਂ ਦੀ ਸਾਈ ਫੜੀ ਹੋਈ ਹੈ, ਉੱਥੇ ਕੰਮ ਉੱਤੇ ਸਮੇਂ ਸਿਰ ਪਹੁੰਚਣਾ ਚਾਹੀਦਾ ਹੈ, ਅਸਤ ਫਿਰ ਇੱਕ ਦੋ ਦਿਨ ਪਿੱਛੋਂ ਚੁਗੇ ਜਾਣਗੇ। ਡੇਰੇ ਆ ਕੇ ਉਹਨਾਂ ਦੀ ਸਲਾਹ ਇਹੋ ਬਣੀ ਕਿ ਨਾਲ ਦੇ ਪਿੰਡ ਵਾਲੇ ਜਿਹੜੇ ਕੱਲ੍ਹ ਦਿਹਾੜੀ ਲਈ ਸਾਈ ਫੜਾ ਗਏ ਸਨ, ਉੱਥੇ ਵੇਲੇ ਸਿਰ ਪਹੁੰਚਣਾ ਚਾਹੀਦਾ ਹੈ। ਉਸੇ ਵੇਲੇ ਸਾਰੇ ਖੇਮੇ ਪੁੱਟ ਕੇ ਉਹਨਾਂ ਗਧੀਆਂ ਉੱਤੇ ਲੱਦ ਲਏ। ਨਿਆਣੇ ਸਮਾਨ ਉੱਤੇ ਬਹਿ ਗਏ। ਜੁਆਨ ਮੁੰਡੇ, ਕੁੜੀਆਂ ਤੇ ਤੀਵੀਆਂ ਪੈਦਲ ਚੱਲ ਪਏ। ਧੀਦੋ ਬਾਬਾ ਹੁੱਕੀ ਚੁੱਕ ਕੇ ਅੱਗੇ ਲੱਗ ਗਿਆ। ਅਜੇ ਦਿਨ ਅੰਦਰ ਬਾਹਰ ਸੀ। ਅਸਮਾਨ ਉੱਤੇ ਧੂੜ ਚੜ੍ਹੀ ਹੋਣ ਕਰਕੇ ਹਨੇਰਾ ਹੋਇਆ ਜਾਪਦਾ ਸੀ। ਧਰਤੀ ਦੀ ਰੇਤ ਤਪ ਰਹੀ ਸੀ। ਟਿੱਬੇ ਤੋਂ ਹੇਠਾਂ ਉਤਰਦਿਆਂ ਤੀਵੀਆਂ ਰੋਣ ਲੱਗ ਪਈਆਂ, ਪਰੰਤੂ ਬਾਬੇ ਧੀਦੋ ਨੇ ਉਹਨਾਂ ਨੂੰ ਸਖ਼ਤੀ ਨਾਲ ਰੁਜ਼ਗਾਰ 'ਤੇ ਜਾਂਦਿਆਂ ਰੋਣ ਤੋਂ ਰੋਕਿਆ। ਕੋਈ ਬਾਬੇ ਸਾਹਮਣੇ ਬੋਲ ਨਾ ਸਕਿਆ। ਕੁੱਲ ਢਾਈ ਪਹਿਰਾਂ ਦੀ ਵਿਧਵਾ ਹੋਈ ਛੰਨੋ ਨੇ ਘੁੰਡ ਵਿੱਚੋਂ ਬਾਬੇ ਵੱਲ ਘੂਰ ਕੇ ਵੇਖਿਆ ਤੇ ਪਿੱਛੇ ਹਟ ਗਈ। ਸਿਵੇ ਦੀਆਂ ਲਾਟਾਂ ਵੱਲ ਦੇਖ ਕੇ ਮੁੜ ਉਸ ਦੀ ਹਾਅ ਨਿਕਲੀ, ਪਰੰਤੂ ਮੂੰਹ ਅੱਗੇ ਦੋਵੇਂ ਹੱਥ ਰੱਖ ਕੇ ਉਹ ਨੀਵੀਂ ਪਾ ਲਈ। ਸਿਰਫ਼ ਹੱਥਾਂ ਦੇ ਅੰਗੂਠੇ ਤੇ ਉਂਗਲਾਂ ਭਿੱਜਦੀਆਂ ਰਹੀਆਂ। ਉਸ ਦੇ ਦਿਓਰ ਤਾਪੇ ਨੇ ਉਸ ਕੋਲ ਆ ਕੇ ਉਸ ਨੂੰ ਦਿਲ ਹੌਲਾ ਨਾ ਕਰਨ ਲਈ ਕਿਹਾ। ਦੂਜੀਆਂ ਤੀਵੀਆਂ ਉਸ ਨੂੰ ਛੰਨੋ ਕੋਲ ਆਇਆ ਦੇਖ ਕੇ ਲੰਮੀਆਂ ਪੁਲਾਂਘਾਂ ਪੁੱਟਦੀਆਂ ਅੱਗੇ ਲੰਘ ਗਈਆਂ। ਛੰਨੋ ਨੇ ਉਸ ਵੱਲ ਦੇਖਦਿਆਂ ਘੁੰਡ ਸੂਤ ਕਰਦਿਆਂ ਅੱਖਾਂ ਪੂੰਝੀਆਂ। ਉਸ ਨੂੰ ਤਾਪੇ ਦੇ ਪੱਕੇ ਪੀਲੇ ਮੋਟੇ-ਮੋਟੇ ਨੈਣ ਨਕਸ਼ ਦਿਖਾਈ ਦੇਣ ਲੱਗੇ। ਉਸ ਦੇ ਪਾਟੇ ਕੁੜਤੇ ਵਿੱਚੋਂ ਉਸ ਦੇ ਨਰੋਏ ਹੱਡਾਂ ਉੱਤੇ ਨਜ਼ਰ ਪੈਂਦਿਆਂ ਹੀ ਉਸ ਨੇ ਆਪਣੇ ਪਿੰਡੇ ਉੱਤੇ ਇੱਕ ਝਰਨਾਹਟ ਛਿੜਦੀ ਜਾਪੀ। ਉਸ ਦੇ ਦੋਵੇਂ ਨਿਆਣੇ ਗਧੀ ਉੱਤੇ ਬੈਠੇ ਖੇਡ ਰਹੇ ਸਨ। ਆਲੇ-ਦੁਆਲੇ ਕਿੱਕਰਾਂ ਦੇ ਝੁੰਡ, ਘਾਹ, ਮਲ੍ਹੇ ਤੇ ਬੂਟੀਆਂ ਸਭ ਮਿੱਟੀ ਨਾਲ ਭਰੇ ਹੋਏ ਸਨ। ਸੂਏ ਦੀ ਪਟੜੀ ਦੇ ਨਾਲ-ਨਾਲ ਜਿਸ ਪਹੇ ਉੱਤੇ ਕਾਫ਼ਲਾ ਤੁਰਿਆ ਜਾ ਰਿਹਾ ਸੀ, ਉਸ ਦੀ ਧੂੜ ਸਿਰ ਨੂੰ ਚੜ੍ਹਦੀ ਜਾਂਦੀ ਸੀ। ਜੁੱਤੀਆਂ ਤੇ ਛਿੱਤਰਾਂ ਦੇ ਤਲੇ ਇੰਜ ਸਨ ਜਿਵੇਂ ਵਿੱਚ ਭੁੱਬਲ ਪਈ ਹੋਵੇ।
ਤਾਪੇ ਨੇ ਛੰਨੋ ਨੂੰ ਕਿਹਾ ਕਿ ਉਹ ਗ਼ਮ ਨਾ ਲਾਵੇ। ਛੰਨੋ ਨੇ ਘੱਗੀ ਆਵਾਜ਼ ਵਿੱਚ ਉਸ ਨੂੰ ਪੁੱਛਿਆ ਕਿ ਕੀ ਉਹ ਉਸ ਦੇ ਨਿਆਣਿਆਂ ਨੂੰ ਸਾਂਭ ਲਵੇਗਾ? ਤਾਪੇ ਨੇ ਕਿਹਾ, ਉਹ ਉਹਨਾਂ ਨੂੰ ਸਾਂਭੇਗਾ ਹੀ, ਹੋਰ ਕਿੱਧਰੇ ਨਿਆਣਿਆਂ ਨੂੰ ਕਬੀਲੇ ਤੋਂ ਬਾਹਰਲਿਆਂ ਦੇ ਦਰ ਉੱਤੇ ਤਾਂ ਨਹੀਂ ਸੁੱਟ ਦੇਣਾ। ਛੰਨੋ ਨੇ ਉਸ ਨੂੰ ਸੋਚ ਕੇ ਇਕਰਾਰ ਕਰਨ ਦੇ ਲਈ ਕਿਹਾ, ਪਰ ਤਾਪੇ ਨੇ ਕਿਹਾ ਕਿ ਉਹ ਆਥਣੇ ਇਸ ਸੰਬੰਧੀ ਸੋਚ ਕੇ ਹੀ ਤੁਰਿਆ ਸੀ। ਉਸ ਨੇ ਤਾਪੇ ਦੇ ਲੰਬੇ ਪੀੜੇ ਸਰੀਰ ਨੂੰ ਸਿਰ ਤੋਂ ਪੈਰਾਂ ਤੱਕ ਜਾਂਚ ਲਿਆ ਅਤੇ ਆਪਣੀ ਘੱਗਰੀ ਨੂੰ ਝਟਕਾ ਕੇ ਰੇਤਾ ਝਾੜਿਆ। ਉਸ ਨੇ ਉਹਨਾਂ ਨੂੰ ਇੱਕ ਵਾਰੀ ਫਿਰ ਸੋਚਣ ਲਈ ਕਿਹਾ। ਤਾਪੇ ਨੇ ਉਸ ਨੂੰ ਵਿਸ਼ਵਾਸ ਦਿਵਾਇਆ। ਕਾਫ਼ਲਾ ਕਾਫ਼ੀ ਅੱਗੇ ਲੰਘ ਚੁੱਕਿਆ ਸੀ। ਕੋਈ ਬੰਦਾ ਸਾਫ਼ ਦਿਖਾਈ ਨਹੀਂ ਸੀ ਦਿੰਦਾ। ਛੰਨੋ ਨੇ ਆਪਣੀ ਬਾਂਹ ਅੱਗੇ ਕਰਦਿਆਂ ਤਾਪੇ ਨੂੰ ਫੜਨ ਲਈ ਕਿਹਾ ਤੇ ਉਸ ਨੇ ਫੜ ਲਈ। ਅੱਗੇ ਜਾ ਕੇ ਉਹ ਪਟੜੀ ਉੱਤੇ ਚੜ੍ਹ ਗਏ। ਨਿਆਣੇ ਸੂਏ ਵਿੱਚ ਨਹਾਉਣ ਲੱਗ ਪਏ। ਉਹਨਾਂ ਦੀਆਂ ਕਿਲਕਾਰੀਆਂ ਤੇ ਚੀਕਾਂ ਅਸਮਾਨ ਦੀ ਧੂੜ ਨੂੰ ਖਿੰਡਾ ਰਹੀਆਂ ਜਾਪਦੀਆਂ ਸਨ। ਗਧੀਆਂ ਨਾਲ ਜਾਂਦੇ ਬੰਦੇ ਤੀਵੀਆਂ ਦਾਣੇ, ਫੱਕੇ ਅਤੇ ਰੁਜ਼ਗਾਰ ਦੀਆਂ ਗੱਲਾਂ ਵਿੱਚ ਰੁੱਝ ਗਏ। ਛੰਨੋ ਤੇ ਤਾਪਾ ਦੋਵੇਂ ਹੌਲੀ-ਹੌਲੀ ਤੁਰਦੇ ਇਸ ਧੂੜ ਭਰੇ ਵਾਤਾਵਰਨ ਦੋ ਪਰਛਾਵਿਆਂ ਵਾਂਗ ਜਿਵੇਂ ਅਲੋਪ ਹੋ ਰਹੇ ਸਨ। ਪੁਲ ਕੋਲ ਪਹੁੰਚ ਕੇ ਛੰਨੋ ਠੱਲ੍ਹ ਉੱਤੇ ਚੜ੍ਹ ਕੇ ਪਿਛਾਂਹ ਝਾਕਣ ਲੱਗੀ। ਇੰਨੀ ਧੂੜ ਵਿੱਚੋਂ ਵੀ ਸਿਵੇ ਦੀ ਅੱਗ ਦੀ ਲਾਲੀ ਅਜੇ ਦਿਸ ਰਹੀ ਸੀ। ਤਾਪੇ ਦੇ ਪੁੱਛਣ 'ਤੇ ਉਹ ਠੱਲ੍ਹ ਤੋਂ ਉਤਰ ਆਈ ਤੇ ਪਹਿਲਾਂ ਵਾਂਗ ਹੀ ਚੁੰਨੀ ਤੋਂ ਧੂੜ ਛੰਡ ਕੇ ਉਸ ਨੇ ਤਾਪੇ ਦਾ ਹੱਥ ਫੜ ਲਿਆ। ਕਾਫ਼ਲਾ ਅੱਗੇ ਪਿੰਡ ਪਹੁੰਚਣ ਵਾਲਾ ਸੀ, ਪਰੰਤੂ ਅਜੇ ਤੱਕ ਕਿਸੇ ਨੂੰ ਖ਼ਿਆਲ ਨਹੀਂ ਸੀ ਆਇਆ ਕਿ ਛੰਨੋ ਦਾ ਸਹੁਰਾ ਸੂਏ ਦੇ ਪੁਲ ਦੇ ਉੱਤੇ ਠੱਲ੍ਹ ਉੱਤੇ ਬੈਠਾ ਸੀ, ਜਿੱਥੇ ਖੜ੍ਹੀ ਹੋ ਕੇ ਛੰਨੋ ਨੇ ਪਿਛਾਂਹ ਤੱਕਿਆ ਸੀ। ਉਸ ਦੇ ਬੁੱਢੇ ਗੋਡੇ ਹੁਣ ਤੁਰਨੋਂ ਜਵਾਬ ਦੇ ਰਹੇ ਸਨ। ਉਹ ਰਾਹਾਂ ਵਿੱਚ ਪੰਜਾਂ ਵਿੱਚੋਂ ਅੱਜ ਤੀਜਾ ਪੁੱਤਰ ਗੁਆ ਕੇ ਚੁੱਪ-ਚਪੀਤਾ ਕਾਫ਼ਲੇ ਪਿੱਛੇ ਤੁਰਿਆ ਆਇਆ ਸੀ ਅਤੇ ਆਪਣੀ ਹੁੱਕੀ ਦੀ ਅੱਗ ਦੇ ਸਹਾਰੇ ਪੁਲੀ ਤੱਕ ਪਹੁੰਚ ਗਿਆ ਸੀ। ਪਰ ਇੱਥੇ ਆ ਕੇ ਹੁੱਕੀ ਦੀ ਅੱਗ ਬੁਝ ਗਈ ਸੀ। ਹੁਣ ਹਨੇਰਾ ਵੀ ਸੰਘਣਾ ਹੋ ਗਿਆ ਸੀ। ਛੰਨੋ ਦੇ ਸਹੁਰੇ ਨੇ ਆਪਣੇ ਅੰਦਰਲੇ ਮਨੀ ਰਾਮ ਨੂੰ ਕਿਹਾ, "ਇਉਂ ਢੇਰੀ ਢਾਹਿਆਂ ਕੀ ਬਣਦਾ ਰਤਨਿਆ?" ਇਸ ਤਰ੍ਹਾਂ ਆਪਣੇ ਮਨੀ ਰਾਮ ਨਾਲ ਗੱਲਾਂ ਕਰਨ ਦੀ ਆਦਤ ਉਸ ਨੂੰ ਜਨਮਾਂ ਤੋਂ ਪਈ ਹੋਈ ਸੀ। ਪਰੰਤੂ ਉਹ ਉੱਠ ਕੇ ਤੁਰ ਨਾ ਸਕਿਆ। ਉਸ ਦਾ ਜੀਅ ਕੀਤਾ ਕਿ ਉਹ ਮੁੜ ਠੱਲ੍ਹ ਉੱਤੇ ਹੀ ਬੈਠ ਜਾਵੇ। ਚਿਲਮ ਦੀ ਅੱਗ ਟੋਹ ਕੇ ਉਹ ਪਹੀ ਨੇੜਲੇ ਇੱਕ ਵਣ ਹੇਠ ਜਾ ਬੈਠਾ। ਡੱਕੇ ਇਕੱਠੇ ਕਰਕੇ ਉਸ ਨੇ ਡੱਬੀ ਕੱਢੀ ਤੇ ਅੱਗ ਬਾਲ ਕੇ ਹੁੱਕੀ ਉੱਤੇ ਧਰੀ। ਦੋ-ਤਿੰਨ ਸੂਟੇ ਲਾਉਣ ਮਗਰੋਂ ਉਸ ਨੂੰ ਆਪਣੀਆਂ ਹੱਡੀਆਂ ਵਿੱਚ ਗਰਮੀ ਆਉਂਦੀ ਮਹਿਸੂਸ ਕੀਤੀ। ਠੱਲ੍ਹ ਕੋਲ ਆ ਕੇ ਉਸ ਦੇ ਸੱਜੇ ਗੋਡੇ ਵਿੱਚ ਅੰਤਾਂ ਦੀ ਪੀੜ ਉੱਠੀ।
ਉਸ ਦੇ ਮੂੰਹੋਂ ਨਿਕਲਿਆ, "ਹਾਰ ਗਿਆ ਰਤਨਿਆ।"
ਜੱਜ ਸਾਹਿਬਾਨ,
ਤੇ ਨਾਲ ਹੀ ਉਹ ਕਚੀਚੀ ਵੱਟ ਕੇ ਹੁੱਕੀ ਮੂੰਹ ਨਾਲ ਜੋੜ ਕੇ ਪੀੜ ਕਰਦੇ ਗੋਡੇ ਨੂੰ ਧਰੀਕਦਾ ਅਗਾਂਹ ਤੁਰ ਪਿਆ।
ਤੇ ਅੱਜ
ਕਾਫ਼ਲਾ ਬਹੁਤ ਅੱਗੇ ਲੰਘ ਗਿਆ ਸੀ, ਪਰੰਤੂ ਬਾਬੇ ਧੀਦੋ ਦੇ ਹੋਕਰੇ ਉਸ ਨੂੰ ਸੁਣ ਰਹੇ ਸਨ। ਉਸ ਦਾ ਬੋਲ ਗੜ੍ਹਕੇ ਵਾਲਾ ਸੀ। ਉਸ ਨੇ ਵੀ ਆਪਣੇ ਚਾਰੇ ਪੁੱਤਰ ਇਉਂ ਰਾਹਾਂ ਵਿੱਚ ਹੀ ਗੁਆ ਲਏ ਸਨ, ਪਰ ਉਹ ਹਾਰਿਆ ਨਹੀਂ ਸੀ। ਪਰੰਤੂ ਰਤਨੇ ਦੇ ਅੰਦਰਲਾ ਮਨੀ ਰਾਮ ਬੋਲ ਰਿਹਾ ਸੀ, "ਨਹੀਂ, ਤੂੰ ਤਾਂ ਹਾਰ ਗਿਆ ਰਤਨਿਆ।"
ਸਾਰੇ ਖਾਬ
ਰੁਕ ਕੇ ਰਤਨਾ ਆਪਣੇ ਸੱਜੇ ਹੱਥ ਨਾਲ ਖੀਸੇ ਵਿੱਚੋਂ ਨੋਟ ਟੋਹਣ ਲੱਗ ਪਿਆ ਅਤੇ ਖੱਬੇ ਹੱਥ ਨਾਲ ਚਿਲਮ ਨੀਵੀਂ ਕਰਕੇ ਉਸ ਮੁੜ ਸੌਂਦੇ ਜਾਂਦੇ ਚੰਗਿਆੜਿਆਂ ਨੂੰ ਘੂਰਨ ਲੱਗ ਪਿਆ ਅਤੇ ਅਚਾਨਕ ਉਸ ਨੇ ਚਿਲਮ ਸੂਏ ਵਿੱਚ ਵਗਾਹ ਮਾਰੀ। ਉਹ ਚੀਕਿਆ ਕਿ ਉਹ ਹਾਰ ਗਿਆ ਹੈ ਤੇ ਨਾਲ ਹੀ ਖੀਸੇ ਵਿੱਚ ਪਾਏ ਹੱਥ 'ਤੇ ਨਵੇਂ ਨੋਟ ਮਰੋੜ ਕੇ ਕਰੂੰਡਾ ਕਰ ਦਿੱਤੇ। ਕਾਫ਼ਲਾ ਬੜੀ ਦੂਰ ਜਿਵੇਂ ਮੰਜ਼ਿਲ ਉੱਤੇ ਹੀ ਪਹੁੰਚ ਗਿਆ ਸੀ, ਪਰ ਰਤਨਾ ਉੱਥੇ ਖੜ੍ਹਾ ਹੀ ਹਨੇਰੇ ਨੂੰ ਘੂਰ ਰਿਹਾ ਸੀ।
ਮੈਨੂੰ ਪਤਾ ਮੈਂ ਕਿੰਜ ਆਪਣੇ ਹਾਲਾਤਾਂ ਨਾਲ ਲੜੀ ਆਂ।
ਧੰਨਵਾਦ।
ਸ਼ਾਇਦ।